ਚੋਰਾਂ ਦੇ ਹੌਸਲੇ ਕਿੰਨੇ ਬੁਲੰਦ ਨੇ ਇਸ ਦਾ ਅੰਦਾਜ਼ਾ ਤੁਸੀਂ ਇਹਨਾਂ ਤਸਵੀਰਾਂ ਨੂੰ ਵੇਖ ਕੇ ਲਗਾ ਸਕਦੇ ਹੋ। ਵੇਖੋ ਕਿਵੇਂ ਚਿੱਟੇ ਦਿਨ ਹੀ ਇੱਕ ਚੋਰ ਦੁਕਾਨ ਵਿੱਚ ਦਾਖਲ ਹੋ ਕੇ ਗੱਲੇ ਵਿੱਚ ਪਈ ਹਜ਼ਾਰਾਂ ਦੀ ਨਕਦੀ ਚੋਰੀ ਕਰਕੇ ਫਰਾਰ ਹੋ ਗਿਆ। ਤਸਵੀਰਾਂ hoshiarpur ਦੇ ਕਸਬਾ ਗੜਦੀਵਾਲਾ ਦੀਆਂ ਨੇ, ਜਿੱਥੇ ਇੱਕ ਮੈਡੀਕਲ ਸਟੋਰ ਤੇ ਦਿਨ ਦਿਹਾੜੇ ਚੋਰੀ ਹੋਈ ਹੈ, ਜਿਸ ਦੀ cctv ਫੁਟੇਜ ਵੀ ਸਾਹਮਣੇ ਆਈ ਹੈ। ਵੀਡੀਓ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਇੱਕ ਨੌਜਵਾਨ ਦੁਕਾਨਦਾਰ ਦੀ ਗੈਰ ਮੌਜੂਦਗੀ ਵਿੱਚ ਆਰਾਮ ਨਾਲ ਦੁਕਾਨ ਦੇ ਅੰਦਰ ਆਉਂਦਾ ਹੈ, ਗੱਲੇ 'ਚ ਪਈ ਨਕਦੀ ਚੋਰੀ ਕਰਦਾ ਹੈ ਤੇ ਤੁਰਦਾ ਬਣਦਾ ਹੈ। ਚੋਰ ਵੱਲੋਂ ਇਸ ਘਟਨਾ ਨੂੰ ਮਹਿਜ ਕੁਝ ਸਕਿੰਟਾਂ ਵਿੱਚ ਹੀ ਅੰਜਾਮ ਦਿੱਤਾ ਗਿਆ ਹੈ। ਦੁਕਾਨਦਾਰ ਮੁਤਾਬਕ ਗੱਲੇ ਦੇ ਵਿੱਚ ਪੰਜਾਹ ਹਜ਼ਾਰ ਰੁਪਏ ਦੀ ਨਕਦੀ ਸੀ, ਜੋ ਕਿ ਉਸਨੇ ਦਵਾਈਆਂ ਦੀ ਪੇਮੈਂਟ ਲਈ ਰੱਖੀ ਹੋਈ ਸੀ। ਘਟਨਾ ਤੋਂ ਬਾਅਦ ਮੈਡੀਕਲ ਸਟੋਰ ਦੇ ਮਾਲਕ ਵੱਲੋਂ ਇਸ ਦੀ ਸ਼ਿਕਾਇਤ ਗੜਦੀਵਾਲਾ ਪੁਲਿਸ ਨੂੰ ਦਿੱਤੀ ਗਈ ਹੈ ਤੇ ਮੰਗ ਕੀਤੀ ਗਈ ਹੈ ਕਿ ਜਲਦ ਤੋਂ ਜਲਦ ਚੋਰ ਨੂੰ ਕਾਬੂ ਕਰਕੇ ਉਸ ਦੇ ਪੈਸੇ ਵਾਪਸ ਕਰਵਾਏ ਜਾਣ।
ਮੈਂ ਦੁਕਾਨ ਤੋਂ ਬਾਰਾਂ ਪੱਚੀ ਤੋਂ ਬਾਥਰੂਮ ਗਿਆ ਸਾਡੇ ਤੇ ਬਾਥਰੂਮ ਕਰਕੇ ਜਦ ਵਾਪਸ ਆਇਆ ਤਾਂ ਚੇਅਰ ਤੇ ਬੈਠਾ ਹੱਥ ਧੋ ਕੇ। ਉਸ ਤੋਂ ਬਾਅਦ ਡੀਲਰ ਆਏ ਪੈਸੇ ਲੈਣ ਵਾਸਤੇ। ਇਸ ਲਈ ਮੈਂ ਆਪਣਾ ਗੱਲਾ ਦੇਖਿਆ ਤਾਂ ਮੇਰਾ ਗੱਲਾ ਖਾਲੀ, ਬਿਲਕੁਲ ਖਾਲੀ ਸੀਗਾ ਤੇ ਕੁਛ ਸੱਠ ਰੁਪਏ ਥੱਲੇ ਡਿੱਗੇ ਹੋਏ ਸੀਗੇ, ਜਦ ਕਿ ਅੱਜ ਤੱਕ ਮੇਰੇ ਪੈਸੇ ਕਦੀ ਥੱਲੇ ਨਹੀਂ ਡਿੱਗੇ ਸੰਭਾਲ ਦੇ ਅਨੁਸਾਰ।
ਅੱਛਾ ਜੀ। ਠੀਕ ਹੈ।
ਉਸ ਤੋਂ ਬਾਅਦ ਮੈਂ ਅਚੰਭੇ 'ਚ ਪੈ ਕੇ ਪੈਸੇ ਕਿੱਥੇ ਗਏ? ਮੈਂ ਕਾਕੇ ਨੂੰ ਫੋਨ ਕੀਤਾ, ਇਹ ਕਹਿੰਦਾ ਮੈਂ ਲੈ ਆਇਆ। ਵਾਈਫ ਨੂੰ ਫੋਨ ਕੀਤਾ, ਕਹਿੰਦੀ ਉਹ ਲੈ ਗਏ ਆ।
ਠੀਕ ਹੈ।
ਫਿਰ ਉਹ ਤੋਂ ਬਾਅਦ ਮੈਂ ਇਹਨੂੰ ਇਹਨੇ ਆਪਣੇ ਦੋਸਤ ਨੂੰ ਫੋਨ ਕੀਤਾ, ਅਸੀਂ ਕੈਮਰਾ ਖੰਗਾਲਿਆ।
ਹਾਂਜੀ।
ਉਹਦੇ ਵਿੱਚ ਇੱਕ ਨੀਲੀ ਜੈਕਟ ਵਾਲਾ, ਹੁੱਡੀ ਹੁੱਡ ਵਾਲੀ ਉਹਨੇ ਪਾਈ ਹੋਈ ਸੀ, ਉਹ ਰੰਗੇ ਹੱਥੀਂ ਪੈਸੇ ਕੱਢਦਾ ਫੜਿਆ ਗਿਆ। ਪਰ ਕਿਉਂਕਿ ਬਹੁਤ ਲੋਕ ਆਉਂਦੇ ਆ, ਇਹਨਾਂ ਦੀ ਸਾਨੂੰ ਇਹ ਨਹੀਂ ਪਤਾ ਵੀ ਬੱਚੇ ਕੌਣ ਸੀ ਜਾਂ ਕੌਣ ਨਹੀਂ।
ਕੁਛ ਪਹਿਲਾਂ ਦੇਖਿਆ ਤੁਸੀਂ ਇੱਦਾਂ ਦਾ ਬੰਦਾ ਜੀ ਕਿਤੇ?
ਮੈਂ ਕਦੀ ਇਹ ਨਹੀਂ, ਇਸ ਡਰੈਸ ਨਹੀਂ ਦੇਖਿਆ। ਦੇਖਿਆ ਹੋਊਗਾ ਤਾਂ ਮੈਨੂੰ ਇੰਟੈਂਸ਼ਨਲੀ ਮੈਨੂੰ ਕੋਈ ਯਾਦ ਨਹੀਂ ਇਹਦੇ ਬਾਰੇ।
ਠੀਕ ਹੈ ਜੀ।
ਹੋਣਾ ਕੋਈ ਭੇਤੀ ਆ ਜਿਹੜਾ ਕੋਈ ਆਉਂਦਾ ਡੇਲੀ ਦੇਖਦਾ ਹੈ, ਜਿਹਨੇ ਦੇਖਿਆ ਇੱਥੇ ਪੈਸੇ।
ਤੁਹਾਡੀ ਕੋਈ ਫਿਕਸ ਟਾਈਮਿੰਗ ਵੀ ਆ ਵੀ ਇੰਨੇ ਕੁ ਵਜੇ ਤੁਸੀਂ ਬਾਥਰੂਮ ਜਾਂਦੇ ਆ ਜਾਂ ਫਿਰ ਜਾਂਦੇ ਆ ਜਾਂ ਕਿਤੇ ਕੰਮ ਜਾਂਦੇ ਆ ਇੰਨੇ ਵਜੇ?
ਨਹੀਂ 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 ਮੈਨੂੰ ਥੋੜੀ ਜਿਹੀ ਕਈ ਵਾਰ ਬਾਥਰੂਮ ਜ਼ਿਆਦਾ ਆਉਣ ਦੀ ਪ੍ਰੋਬਲਮ ਆਉਂਦੀ, ਫਿਰ ਜਿੱਲੇ ਆਉਂਦਾ ਮੈਂ ਉਸ ਚਲੇ ਜਾਂਦਾ। ਇਦਾਂ ਦੀ ਫਿਕਸਿੰਗ ਫਿਕਸ ਟਾਈਮ ਕੋਈ ਨਹੀਂ ਹੈਗਾ।
ਠੀਕ ਹੈ।